ਉਹ ਡਾਕਟਰ ਸੀਗਾ, ਇਹਨਾਂ ਪਿੰਡ ਵਿੱਚ ਵਿਖਾਤਾ ਕਿ ਸਾਨੂੰ ਦੂਰ ਤੱਕ ਜਾਣਾ ਪੈਂਦਾ ਹੈ।
ਇਹ ਗਾ ਪਿੰਡ ਨਾ ਬੀਵ ਕੇ ਹੀ ਬੀਵ ਕਿਉਂ ਜਾਂਦਾ ਇੱਥੇ ਪਿੰਡ ਬੀਵ ਕੇ।
ਅਸੀਂ ਬੜੇ ਰਾਜੀ ਹੁੰਦੇ ਵਧੀਆ ਚ, ਪਰ ਇਹ ਨਹੀਂ ਵਧੀਆ। ਅਸੀਂ ਬੜੇ ਰਾਜੀ ਵਧੀਆ, ਉਹਨਾਂ ਦੀ ਕੋਠੀਆਂ ਨਹੀਂ ਪੱਟੀਆਂ ਜਾਂਦੀਆਂ। ਉਹਨਾਂ ਬੰਦਿਆਂ ਦੀ ਕੋਠੀਆਂ ਨਹੀਂ ਪੱਟੀਆਂ ਜਾਂਦੀਆਂ, ਉਹ ਕੋਠੀਆਂ ਪੱਟੀਆਂ ਜਾਂਦੀਆਂ, ਉਹ ਹੋ ਜਾਂਦੀਆਂ। ਉਹ ਡਾਕਟਰ ਨੇ ਕੋਠੀ ਬਣਾਈ, ਉਹ ਮਰ ਗਿਆ ਵਿਚਾਰਾ, ਤੇ ਬੱਚੇ ਕਿੱਧਰ ਜਾਣ ਹੁਣ? ਉਹਦੇ ਮੁੰਡੇ ਜਿੱਧਰ ਮਰਜ਼ੀ ਲੱਗ ਫਿਰਨ, ਉਹ ਫਾਹ ਲੱਗ ਜਾਣਾ, ਅਸੀਂ ਲੈਣਾ ਦੇਣਾ, ਫਸ ਗਏ ਨੇ।
ਤਸਕਰ ਸੀਗਾ ਤੇ ਕਿਉਂ ਸਰ ਇਹਦਾ ਘਰ ਢਾਇਆ ਜਾ ਰਿਹਾ ਜੀ?
ਇਹ ਪਿੰਡ ਕਿਲਚਾ ਹੈਗਾ ਜੀ, ਥਾਣੇ ਸਦਰ ਫਿਰੋਜ਼ਪੁਰ ਦੇ ਵਿੱਚ ਪੈਂਦਾ ਜੀ। ਸੁਖਦੇਵ ਸਿੰਘ ਤੇ ਬਲਵਿੰਦਰ ਸਿੰਘ ਹੈਗੇ ਨੇ, ਦੋ ਬ੍ਰਦਰ ਨੇ ਤੇ ਇੱਕ ਇਹਨਾਂ ਦੀ ਮਾਤਾ ਕੌਰ ਹੈਗੀ ਹੈ। ਇਹ ਤਿੰਨੇ ਹੀ ਜਿਹੜੇ ਹੈਗੇ ਪਿਛਲੇ 6 ਮਹੀਨੇ ਤੋਂ ਜੇਲ੍ਹ 'ਚ ਨੇ। ਉਸ ਤੋਂ ਪਹਿਲੇ ਵੀ ਇਹਨਾਂ ਦੇ ਖਿਲਾਫ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਦੇ ਕਮਰਸ਼ੀਅਲ ਦੇ ਦਰਜ ਹੋਏ ਸੀ, ਜਿਹਦੇ ਵਿੱਚ ਇਹ ਜ਼ਮਾਨਤ ਤੇ ਆਏ ਹੋਏ ਸੀ। ਪਰ ਜਿਹੜਾ ਹੁਣ ਮੁਕੱਦਮਾ ਦਰਜ ਹੋਇਆ 1 ਕਿਲੋ 800 ਗ੍ਰਾਮ ਤੋਂ ਉੱਪਰ ਹੈਗੀ ਹੈ, ਉਹ ਉਸ ਦੇ ਵਿੱਚ ਇਹ ਹੁਣ ਅੰਦਰ ਨੇ। ਇਹ ਜਿਹੜੀ ਜਗ੍ਹਾ ਹੈਗੀ ਪਿੰਡ ਬਾਰਡਰ ਦੇ ਬਿਲਕੁਲ ਨਾਲ ਹੀ ਹੈ, ਇੱਥੋਂ ਅੱਧਾ ਕਿਲੋਮੀਟਰ ਜਾਂ ਕਿਲੋਮੀਟਰ ਵੀ ਨਹੀਂ ਹੋਣਾ ਬਾਰਡਰ ਜਿਹੜਾ ਪਾਕਿਸਤਾਨ ਦਾ ਹੈਗਾ। ਇਹ ਡਰੋਨ ਰਾਹੀਂ ਸਮਾਨ ਮੰਗਾਉਂਦੇ ਸੀ। ਜਿਹੜੀ ਜਗ੍ਹਾ ਹੈਗੀ ਹੈ ਇਹ ਹੈਗੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ ਹੈ ਤੇ ਸਰਕਾਰ ਨੇ ਜਿਹੜਾ ਹੈਗਾ ਆਪਣੇ ਡੀਸੀ ਸਾਹਿਬ ਵੱਲੋਂ ਉਧਰੋਂ ਆਰਡਰ ਹੋਏ ਸੀ ਇਹਨੂੰ ਖਾਲੀ ਕਰਾਉਣ ਦੇ, ਇਹਨਾਂ ਨੂੰ ਨੋਟਿਸ ਵੀ ਜਾਰੀ ਹੋਏ ਸੀ, ਪਰ ਇਹਨਾਂ ਨੇ ਕੋਈ ਕੰਪਲਾਈਂਸ ਉਹਨਾਂ ਦੀ ਨਹੀਂ ਕੀਤੀ। ਇਸ ਕਰਕੇ ਇਹ ਡਿਮੋਲਿਸ਼ ਦੇ ਅਤੇ ਖਾਲੀ ਕਰਨ ਦੇ ਆਰਡਰ ਹੋਏ ਨੇ। ਮੇਰੇ ਨਾਲ ਤਹਿਸੀਲਦਾਰ ਸਾਹਿਬ ਆਏ ਨੇ, ਮੇਰੇ ਨਾਲ ਡੀਐਸਪੀ ਸਿਟੀ ਆਏ ਨੇ, ਐਸਐਚਓ ਆਏ ਨੇ। ਅਸੀਂ ਸਾਰੀ ਇਹ ਜਿਹੜੀ ਹੈਗੀ ਸਰਕਾਰ ਦੇ ਹੁਕਮ ਦੀ ਪਾਲਣਾ ਕਰਨ ਦੀ ਖਾਤਰ ਇੱਥੇ ਆਏ ਹੋਏ ਹਾਂ ਤੇ ਅਸੀਂ ਉਹ ਪਾਲਣਾ ਕਰਾ ਕੇ।
ਕੀ ਸਰ ਇਹ ਪੂਰਾ ਪਰਿਵਾਰ ਹੀ ਜਿਹੜਾ ਸੀ ਨਸ਼ੇ ਦਾ ਕਾਰੋਬਾਰ ਕਰਦਾ?
ਬਿਲਕੁਲ ਜੀ, ਬਿਲਕੁਲ, ਦੋਨੋਂ ਮੁੰਡੇ ਤੇ ਮਾਤਾ ਤਿੰਨੋਂ ਹੀ। ਛੋਟੀ ਬੱਚੀ ਹੈ ਉਹਦੀ ਸ਼ਮੂਲੀਅਤ ਨਹੀਂ ਪਾਈ ਇਹ ਤੋਂ ਛੱਡਿਆ ਗਿਆ। ਅਦਰਵਾਈਜ਼ ਤੇ ਦੋਨੋਂ ਹੀ ਜਿਹੜੇ ਮੇਨ ਜਿਹੜੇ ਹੈਗੇ ਪਰਿਵਾਰ ਦੇ ਮੈਂਬਰ ਉਹ ਕੰਮ ਕਰਦੇ ਸੀ।
ਹੁਣ ਉਹ ਤਿੰਨੋਂ ਹੀ ਅੰਦਰ ਹੈ ਜੀ?
ਹਾਂਜੀ, ਉਹ ਤਿੰਨੋਂ।
ਮਤਲਬ ਕਿ ਇਹਨਾਂ ਦੀ ਮਦਰ ਵੀ ਅੰਦਰ ਹੈ?
ਮਦਰ ਵੀ ਅੰਦਰ ਹੈ ਜੀ, ਉਹ ਵੀ ਅੰਦਰ ਹੈ।
ਮਤਲਬ ਕਾਫੀ ਲੰਬੇ ਸਮੇਂ ਤੋਂ ਪਰਿਵਾਰ
ਪਿੱਛੇ ਕਾਫੀ ਸਮੇਂ ਤੋਂ ਕਰ ਰਹੇ ਸੀ, ਤਾਂ ਹੀ ਇਹ ਚੀਜ਼ਾਂ ਬਣੀਆਂ ਨੇ।
ਇਕੱਠੇ ਕਰ ਲਈਏ। ਤੇ ਸਰ ਇਹ ਹੁਣ ਜਗ੍ਹਾ ਕਿੰਨੀ ਹੈ ਜੀ ਜਿਹਦੇ ਉੱਪਰ ਇਸ ਟਾਈਮ
10 ਮਰਲੇ ਤੋਂ ਉੱਪਰ ਹੈਗੀ ਜੀ, 10 ਮਰਲੇ ਤੋਂ ਉੱਪਰ।
ਇਹਨੇ ਕਬਜ਼ਾ ਕੀਤਾ ਹੋਇਆ ਸੀ?
ਹਾਂਜੀ, ਬਿਲਕੁਲ ਕਬਜ਼ਾ ਕਰਕੇ ਤੇ ਮਕਾਨ ਆਪਣਾ ਬਣਾਇਆ ਹੋਇਆ ਸੀ ਉਹਨਾਂ ਨੇ, ਉਹ ਖਾਲੀ ਅਸੀਂ ਕਰਵਾ ਦੇ। ਅੰਦਰ ਸਾਰਾ ਤੁਸੀਂ ਦੇਖੋ ਨਾ, ਅੰਦਰ ਏਸੀ ਵਗੈਰਾ ਬਿਲਕੁਲ ਪੂਰੇ ਫੁੱਲ ਫਰਨਿਸ਼ਡ ਹੈਗਾ।
ਸਰ ਇਸ ਪਿੰਡ ਦੇ ਕੋਈ ਹੋਰ ਨੌਜਵਾਨ ਵੀ ਹੈਗੇ ਨੇ ਜਿਹੜੇ ਨਸ਼ਿਆਂ ਦੇ ਵਿੱਚ ਗ੍ਰਸਤ ਜਾਂ ਪਰਚੇ ਹੋਏ ਜਾਂ?
ਹਾਂਜੀ, ਹਾਂ, ਇਸ ਤੋਂ ਥੋੜੇ ਦਿਨ ਪਹਿਲੇ ਵੀ ਅਸੀਂ ਜਿਹੜੀ ਹੈਗੀ ਕਾਰਵਾਈ ਕੀਤੀ ਸੀ, ਤੁਹਾਡੇ ਸਾਹਮਣੇ ਹੀ ਉਹ ਜਿਹੜਾ ਬਿਲਕੁਲ ਇੱਥੋਂ ਦੇਖਦਾ 500 ਮੀਟਰ ਦੂਰ ਦਾ ਘਰ ਜਿਹੜਾ ਹੈਗਾ ਉਹ ਢਾਇਆ ਜੀ, ਜਿਨ੍ਹਾਂ ਨੇ ਉੱਪਰ ਤਾਰਾਂ ਵੀ ਲਾਈਆਂ ਹੋਈਆਂ ਸੀ, ਬਿਲਕੁਲ ਮਹਿਲ ਨੁਮਾ ਘਰ ਬਣਾਇਆ, ਕਿਲ੍ਹਾ ਨੁਮਾ ਬਣਾਇਆ ਸੀ, ਉਹ ਵੀ ਬਿਲਕੁਲ ਸਾਹਮਣੇ ਹੀ, ਕਿਉਂਕਿ ਇਹ ਬਾਰਡਰ ਦੇ ਬਿਲਕੁਲ ਨਜ਼ਦੀਕ ਹੈਗਾ ਤੇ ਇਸ ਕਰਕੇ ਜਿਹੜਾ ਹੈ ਈਜ਼ੀ ਹੈਗਾ ਉਹਨਾਂ ਨੂੰ ਕਰਨਾ।
ਕਿਲ੍ਹਾ ਨੁਮਾ ਘਰ।
ਥੋੜਾ ਥਾਣਾ ਦੂਰ ਹੈਗਾ, ਫਿਰ ਵੀ ਸਾਡੀ ਪੈਟਰੋਲਿੰਗ ਤਾਂ ਦੂਜੀ ਹੈ ਜੀ ਚੱਲਦੀਆਂ ਨੇ। ਅਸੀਂ ਵੀ ਰਾਤ ਡੇ ਨਾਈਟ ਜਿਹੜੀ ਸਾਡੇ ਚੱਲ ਰਹੇ ਨੇ ਤੇ ਹੁਣ ਜਿਹੜੀ ਸਖਤੀ ਬਹੁਤ ਹੈ ਤੇ ਅਸੀਂ ਜਿੰਨੇ ਵੀ ਹੈਗੇ ਨਸ਼ੇ ਤਸਕਰ ਜਿਹੜੇ ਹੈਗੇ ਨੇ, ਅਸੀਂ ਉਹਨਾਂ ਨੂੰ ਬਿਲਕੁਲ ਸਪੇਅਰ ਨਹੀਂ ਕਰਨਾ।
ਬੇਟੀ ਕਹਿੰਦੀ ਮੇਰਾ
ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਸਰਕਾਰ ਦੀ ਮਾਲਕੀਅਤ ਵਾਲਾ ਪ੍ਰਾਪਰਟੀ ਹੈ, ਜਗ੍ਹਾ ਹੈ ਜਿੱਥੇ ਇਹਨਾਂ ਨੇ ਘਰ ਬਣਾਇਆ ਹੈਗਾ। ਤੇ ਮਾਨਯੋਗ ਉਪ ਮੰਡਲ ਮੈਜਿਸਟ੍ਰੇਟ ਫਿਰੋਜ਼ਪੁਰ ਜੀ ਦੇ ਕੋਰਟ ਆਰਡਰਾਂ ਦੇ ਮੁਤਾਬਕ ਇਹ ਕਬਜ਼ਾ ਲਿਆ ਗਿਆ ਸੀਗਾ।
ਤੋਂ ਜਦੋਂ ਕਬਜ਼ਾ ਲੈਣ ਦੇ ਬਾਰੇ ਸਾਰੀ ਕਾਰਵਾਈ ਚੱਲਦੀ ਸੀ, ਉਸ ਦੌਰਾਨ ਨੂੰ ਪਤਾ ਲੱਗਿਆ ਕਿ ਇਹ ਬੰਦੇ ਦੋਏ ਭਰਾ ਤੇ ਇਹਨਾਂ ਦੀ ਮਾਤਾ ਵੀ ਮਾੜੇ ਅਨਸਰ ਕਹਿ ਲਓ ਜਾਂ ਜੋ ਤਸਕਰੀ ਦੇ ਵਿੱਚ ਇਨਵੋਲਵ, ਨਸ਼ੇ ਦਾ ਕਾਰੋਬਾਰ ਕਰਦੇ ਜਾਂ ਇਨਵੋਲਵ ਹੈ।
ਨਸ਼ੇ ਦਾ ਕਾਰੋਬਾਰ ਕਰਦੇ ਨੇ। ਤੇ ਸਰ, ਇਹ ਕਿੰਨੀ ਜਗ੍ਹਾ ਹੈਗੀ ਹੈ ਇਸ ਟਾਈਮ
10 ਮਰਲੇ ਤੋਂ ਉੱਪਰ ਹੈ।
ਜਿੰਨੇ ਤੇ ਇਹਨੇ ਕਬਜ਼ਾ ਕੀਤਾ ਸੀ?
ਕਬਜ਼ਾ
ਇਹ ਸਰ ਹੁਣ ਕੀ ਇਹਨੂੰ ਢਾਇਆ ਜਰਾ ਪੂਰਾ?
ਬਿਲਕੁਲ ਢਾਹ ਕੇ ਕਬਜ਼ਾ ਲਿਆ ਜਾਏ।